ਇਤਿਹਾਸ ਮਾਈ ਭਾਗ ਕੌਰ। ਪਿੰਡ ਝਬਾਲ ਦੇ ਪਾਰੋ ਸ਼ਾਹ ਦੇ ਦੋ ਪੁੱਤਰ ਸਨ, ਮਾਲੇ ਸ਼ਾਹ ਅਤੇ ਹਰੂ। ਮਾਲੇ ਸ਼ਾਹ ਦੇ ਘਰ ਚਾਰ ਪੁੱਤਰ ਤੇ ਇੱਕ ਧੀ ਨੇ ਜਨਮ ਲਿਆ। ਮਾਈ ਭਾਗੋ ਭਾਈ ਮਾਲੇ ਸ਼ਾਹ ਦੀ ਪੁੱਤਰੀ ਸੀ, ਜਿਸ ਦਾ ਜਨਮ ਆਪਣੇ ਜੱਦੀ ਪਿੰਡ ਝਬਾਲ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ। ਮਾਈ ਭਾਗੋ ਦਾ ਬਚਪਨ ਦਾ ਨਾਂ ਭਾਗ ਭਰੀ ਸੀ। ਸਿੱਖ ਇਤਿਹਾਸ ਵਿੱਚ ਉਸ ਨੂੰ ਮਾਈ ਭਾਗੋ ਵਜੋਂ ਯਾਦ ਕੀਤਾ ਜਾਂਦਾ ਹੈ। ਕਈ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਉਸ ਦਾ ਵਿਆਹ ਪੱਟੀ ਦੇ ਨਿਧਾਨ ਸਿੰਘ ਵੜੈਚ ਨਾਲ ਹੋਇਆ ਸੀ, ਪਰ ਇਸ ਦਾ ਕੋਈ ਵੀ ਸਹੀ ਵੇਰਵਾ ਨਹੀਂ ਮਿਲਦਾ। ਮਾਈ ਭਾਗੋ ਦਾ ਵਿਆਹ ਹੋਇਆ ਸੀ ਜਾਂ ਨਹੀਂ, ਪਰ ਪਿੰਡ ਦੇ ਰਹਿਣ ਵਾਲੇ ਤਾਂ ਉਸ ਨੂੰ ਆਪਣੀ ਅਣਵਿਆਹੀ ਧੀ ਹੀ ਸਮਝਦੇ ਸਨ। ਮਾਈ ਭਾਗੋ ਦੇ ਮਾਤਾ-ਪਿਤਾ ਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਬਾਰ ਵਿੱਚ ਆਉਣਾ ਜਾਣਾ ਸੀ। ਮਾਈ ਭਾਗੋ ਵੀ ਅਕਸਰ ਉਹਨਾਂ ਨਾਲ ਗੁਰੂ ਦਰਬਾਰ ਸਾਹਿਬ ਆਇਆ ਕਰਦੀ ਸੀ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਂਕ ਦਿੱਲੀ ਵਿੱਚ ਸ਼ਹੀਦ ਕੀਤਾ ਗਿਆ, ਤਾਂ ਉਹਨਾਂ ਦੀ ਅਦੁੱਤੀ ਕੁਰਬਾਨੀ ਅਤੇ ਬੇਮਿਸਾਲ ਸ਼ਹੀਦੀ ਦੀ ਖਬਰ ਬਿਜਲੀ ਦੀ ਤਰ੍ਹਾਂ ਸਾਰੇ ਦੇਸ਼ ਅੰਦਰ ਫੈਲ ਗਈ। ਬੀਬੀ ਭਾਗੋ ਨੇ ਕਿਹਾ, ਪਿਤਾ ਜੀ, ਮੇਰਾ ਦਿਲ ਕਰਦਾ ਹੈ ਕਿ ਮੈਂ ਤਲਵਾਰ ਲੈ ਕੇ ਹੁਣੇ ਦਿੱਲੀ ਚਲੀ ਜਾਵਾਂ ਤੇ ਜਾ ਕੇ ਉਹਨਾਂ ਦੁਸ਼ਟਾਂ ਦਾ ਖਾਤਮਾ ਕਰ ਆਵਾਂ, ਜਿਨ੍ਹਾਂ ਨੇ ਮੇਰੇ ਸ਼ਹਿਨਸ਼ਾਹ ਗੁਰੂ ਤੇਗ ਬਹਾਦਰ ਜੀ ਨੂੰ ਇਸ ਤਰ੍ਹਾਂ ਸ਼ਹੀਦ ਕੀਤਾ ਹੈ। ਮਾਈ ਭਾਗੋ ਹਿੰਮਤ ਅਤੇ ਦਲੇਰੀ ਦੀ ਧਾਰਨੀ ਸੀ। ਉਹ ਸ਼ੁਰੂ ਤੋਂ ਹੀ ਚਾਂਦ ਬੀਬੀ ਅਤੇ ਰਜ਼ੀਆ ਸੁਲਤਾਨਾ ਵਰਗਾ ਮਰਦਾਨਾ ਸੁਭਾਅ ਰੱਖਣ ਵਾਲੀ ਹਿੰਮਤੀ, ਦਲੇਰ ਤੇ ਨਿੱਡਰ ਸੁਭਾਅ ਰੱਖਦੀ ਸੀ। ਉਹ ਅਕਸਰ ਆਪਣੇ ਪਰਿਵਾਰ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਬਾਰ ਜਾਂਦੀ ਸੀ। ਗੁਰੂ ਗੋਬਿੰਦ ਸਿੰਘ ਜੀ ਦੀ ਗੁਰਗੱਦੀ ਸਮੇਂ ਵੀ ਉਹ ਉੱਥੇ ਹੀ ਸੀ। ਗੁਰੂ ਸਾਹਿਬਾਨਾਂ ਦੀਆਂ ਬਹਾਦਰੀ ਦੀਆਂ ਕਹਾਣੀਆਂ ਬੜੇ ਸ਼ੌਂਕ ਤੇ ਪਿਆਰ ਨਾਲ ਸੁਣਦੀ। ਸ਼ੁਰੂ ਤੋਂ ਹੀ ਮਰਦਾਂ ਵਾਂਗ ਸ਼ਸਤਰ ਚਲਾਉਣ ਦਾ ਅਭਿਆਸ ਘਰ ਵਿੱਚ ਹੀ ਕਰਦੀ ਰਹਿੰਦੀ। ਮਾਝੇ ਦੇ 40 ਸਿੱਖ ਮੁਗਲਾਂ ਦੇ ਘੇਰੇ ਸਮੇਂ ਭੁੱਖ ਦੁੱਖ ਤੋਂ ਤੰਗ ਆ ਕੇ ਅਨੰਦਪੁਰ ਤੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਦਾਵਾ ਦੇ ਕੇ ਆਪਣੇ ਘਰੋਂ ਘਰੀ ਆ ਗਏ। ਉਹਨਾਂ ਨੂੰ ਲੱਗਿਆ ਕਿ ਘਰ ਪਰਿਵਾਰ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੋਵੇਗਾ, ਪਰ ਐਸਾ ਨਹੀਂ ਹੋਇਆ। ਉਹਨਾਂ ਦਾ ਕੋਈ ਵੀ ਸਵਾਗਤ ਨਹੀਂ ਹੋਇਆ, ਬਲਕਿ ਪਰਿਵਾਰ ਨੇ ਲਾਹਨਤਾਂ ਹੀ ਪਾਈਆਂ ਕਿ ਇਸ ਮੁਸੀਬਤ ਵੇਲੇ ਤੁਸੀਂ ਗੁਰੂ ਸਾਹਿਬ ਦਾ ਸਾਥ ਛੱਡ ਆਏ ਹੋ। ਇਹਨਾਂ ਸਾਰਿਆਂ ਨੂੰ ਦੇਖ ਕੇ ਮਾਝੇ ਦੀ ਸਿੱਖਣੀ ਮਾਈ ਭਾਗੋ ਦਾ ਖੂਨ ਖੌਲ ਉੱਠਿਆ। ਉਹ ਝਟਕੇ ਨਾਲ ਉੱਠੀ ਤੇ ਸਿੰਘਾਂ ਦਾ ਬਾਣਾ ਪਾ ਕੇ ਹੱਥ ਵਿੱਚ ਤਲਵਾਰ ਫੜ ਲਈ। ਸਿੰਘਾਂ ਨੂੰ ਵੰਗਾਰਿਆ ਕਿ ਤੁਸੀਂ ਕਾਇਰ ਹੋ, ਬੁਜ਼ਦਿਲ ਹੋ, ਤੁਸਾਂ ਨੇ ਮਾਝੇ ਦਾ ਨਾਂ ਖਰਾਬ ਕੀਤਾ ਹੈ। ਆਪਣੀਆਂ ਚੂੜੀਆਂ ਲਾਹ ਕੇ ਉਹਨਾਂ ਅੱਗੇ ਸੁੱਟ ਦਿੱਤੀਆਂ ਕਿ ਤੁਸੀਂ ਇਹਨਾਂ ਨੂੰ ਪਾ ਕੇ ਘਰੇ ਬੈਠੋ, ਚੁੱਲ੍ਹਾ ਚੌਂਕਾ ਸੰਭਾਲੋ, ਅਸੀਂ ਸਾਰੀਆਂ ਅਨੰਦਪੁਰ ਜਾ ਕੇ ਗੁਰੂ ਸਾਹਿਬ ਨਾਲ ਖੜੇ ਹੋਵਾਂਗੇ ਤੇ ਮੁਕਾਬਲਾ ਕਰਾਂਗੀਆਂ। ਮਾਈ ਭਾਗੋ ਦੀ ਅਗਵਾਈ ਹੇਠ ਸਭ ਸਿੰਘਣੀਆਂ ਜਾਣ ਲਈ ਤਿਆਰ ਹੋ ਗਈਆਂ। ਸਿੰਘਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਗੁਰੂ ਸਾਹਿਬ ਦੇ ਪਰਿਵਾਰ ਦੇ ਖੇਰੂ ਖੇਰੂ ਹੋਣ ਅਤੇ ਮੁਗਲ ਫੌਜਾਂ ਵੱਲੋਂ ਗੁਰੂ ਜੀ ਦਾ ਪਿੱਛਾ ਕਰਨ ਦੀਆਂ ਖਬਰਾਂ ਸੁਣ ਉਹਨਾਂ ਸਿੰਘਾਂ ਦੀ ਜ਼ਮੀਰ ਨੇ ਹਲੂਣਾ ਖਾਧਾ ਅਤੇ ਔਖੀ ਘੜੀ ਗੁਰੂ ਜੀ ਦਾ ਸਾਥ ਛੱਡਣ ਦਾ ਅਹਿਸਾਸ ਉਹਨਾਂ ਨੂੰ ਸਤਾਉਣ ਲੱਗਾ। ਮਾਈ ਭਾਗੋ ਨੇ ਉਹਨਾਂ ਨੂੰ ਮੁੜ ਗੁਰੂ ਜੀ ਦੇ ਚਰਨੀਂ ਲੱਗਣ ਦੀ ਸਲਾਹ ਦਿੱਤੀ। ਇਹ ਸਿੰਘ ਮੁੜ ਤੋਂ ਮਾਈ ਭਾਗੋ ਦੀ ਅਗਵਾਈ ਵਿੱਚ ਗੁਰੂ ਸਾਹਿਬ ਲਈ ਲੜਨ ਮਰਨ ਲਈ ਚੱਲ ਪਏ। ਰਸਤੇ ਵਿੱਚ ਇਹਨਾਂ ਸਿੰਘਾਂ ਨੂੰ ਗੁਰੂ ਜੀ ਦੇ ਸ੍ਰੀ ਅਨੰਦਪੁਰ ਸਾਹਿਬ ਛੱਡਣ, ਚਮਕੌਰ ਦੀ ਜੰਗ, ਛੋਟੇ ਅਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਆਦਿ ਦੇ ਸਮਾਚਾਰ ਜਦੋਂ ਮਾਲੂਮ ਹੋਏ, ਸਿੰਘਾਂ ਦਾ ਖੂਨ ਹੋਰ ਵੀ ਖੌਲ ਪਿਆ ਅਤੇ ਉਹ ਪੁੱਛਦੇ ਪਛਾਣਦੇ ਜਿੱਧਰ ਨੂੰ ਗੁਰੂ ਜੀ ਗਏ ਸਨ ਮਗਰੇ ਮਗਰੇ ਤੁਰ ਪਏ। ਗੁਰੂ ਸਾਹਿਬ ਸੁਨਿਆਰ ਰਮਿਆਣੇ ਤੋਂ ਹੁੰਦੇ ਹੋਏ ਖਦਰਾਣੇ ਵੱਲ ਨੂੰ ਤੁਰ ਪਏ। ਹਜੇ ਉਹ ਰਮਿਆਣੇ ਤੋਂ ਖਦਰਾਣੇ ਦੇ ਵਿਚਕਾਰ ਹੀ ਸਨ ਕਿ ਇੱਥੇ ਹੀ ਝਬਾਲ ਦੀ ਮਾਈ ਭਾਗੋ ਤੇ ਭਾਈ ਮਹਾਂ ਸਿੰਘ ਦੀ ਅਗਵਾਈ ਹੇਠ ਉਹ 40 ਸਿੱਖ ਜੋ ਅਨੰਦਪੁਰ ਸਾਹਿਬ ਵਿੱਚ ਬੇਦਾਵਾ ਦੇ ਕੇ ਚਲੇ ਗਏ ਸੀ, ਮਾਫੀ ਮੰਗਣ ਲਈ ਵਾਪਸ ਆ ਰਹੇ ਸੀ, ਜੋ ਮਰਦੇ ਦਮ ਤੱਕ ਗੁਰੂ ਸਾਹਿਬ ਦਾ ਸਾਥ ਦੇਣ ਦਾ ਫੈਸਲਾ ਕਰ ਚੁੱਕੇ ਸੀ। ਜਦ ਉਹਨਾਂ ਨੂੰ ਪਤਾ ਲੱਗਾ ਕਿ ਸੂਬਾ ਸਰਹੰਦ ਦੀਆਂ ਫੌਜਾਂ ਵਾਹੋ ਦਾਹੀ ਪਿੱਛੇ ਆ ਰਹੀਆਂ ਹਨ, ਤਾਂ ਉਹਨਾਂ ਨੇ ਸੂਬਾ ਸਰਹੰਦ ਨੂੰ ਰਾਹ ਵਿੱਚ ਰੋਕਣ ਦਾ ਫੈਸਲਾ ਕਰ ਲਿਆ ਤਾਂ ਕਿ ਉਹ ਗੁਰੂ ਸਾਹਿਬ ਤੱਕ ਨਾ ਪਹੁੰਚ ਸਕਣ। ਆਪਣੀਆਂ ਚਾਦਰਾਂ ਤੇ ਹੋਰ ਕੱਪੜੇ ਦਰਖਤਾਂ ਉੱਤੇ ਇਸ ਤਰ੍ਹਾਂ ਟੰਗ ਦਿੱਤੇ ਤਾਂ ਕਿ ਦੂਰੋਂ ਲੱਗੇ ਕਿ ਕੋਈ ਫੌਜ ਤੰਬੂ ਤਾਣੇ ਡੇਰਾ ਲਾਈ ਬੈਠੀ ਹੈ। ਆਪ ਉਹ ਝਾੜੀਆਂ ਪਿੱਛੇ ਐਸੇ ਟਿਕਾਣਿਆਂ ਤੇ ਜਾ ਬੈਠੇ ਜਿੱਥੇ ਆਸਾਨੀ ਨਾਲ ਆਉਣ ਵਾਲੀ ਫੌਜ ਤੇ ਹਮਲਾ ਕਰ ਸਕਣ। ਜਦੋਂ ਵਜ਼ੀਰ ਖਾਨ ਦੀ ਫੌਜ ਮਾਰ ਹੇਠ ਪਹੁੰਚੀ ਤਾਂ ਸਿੰਘਾਂ ਨੇ ਗੋਲੀਆਂ ਤੇ ਤੀਰਾਂ ਨਾਲ ਸਵਾਗਤ ਕੀਤਾ, ਬੇਅੰਤ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਦ ਤੀਰ ਖਤਮ ਹੋ ਗਏ ਤਾਂ ਇਹ ਬਹਾਦਰ ਸਿੰਘ ਤਲਵਾਰਾਂ ਲੈ ਕੇ ਮੁਗਲਾਂ ਉੱਤੇ ਟੁੱਟ ਪਏ। ਜਦ ਤੱਕ ਸਿੰਘਾਂ ਕੋਲ ਦਾਰੂ ਸਿੱਕਾ ਰਿਹਾ, ਵੈਰੀਆਂ ਨੂੰ ਢੁੱਕਣ ਨਹੀਂ ਦਿੱਤਾ। ਜਦੋਂ ਖਤਮ ਹੋ ਗਿਆ ਤਾਂ ਉਹ ਪੰਜ ਪੰਜ ਦੇ ਜੱਥਿਆਂ ਵਿੱਚ ਆ ਕੇ ਸ਼ੇਰਾਂ ਵਾਂਗ ਟੁੱਟ ਪਏ। ਗੁਰੂ ਸਾਹਿਬ ਨੇ ਜਦੋਂ ਮੰਝੇਲਾਂ ਨੂੰ ਇਸ ਤਰ੍ਹਾਂ ਲੜਦਿਆਂ ਦੇਖਿਆ ਤਾਂ ਮਦਦ ਲਈ ਫੌਜ ਭੇਜ ਦਿੱਤੀ ਤੇ ਆਪ ਉੱਤੋਂ ਤੀਰ ਛੱਡਦੇ ਗਏ। ਮਝੇਲਾਂ ਦੇ ਹੌਸਲੇ ਵਧ ਗਏ। ਉਹ ਇਸ ਦਲੇਰੀ ਨਾਲ ਲੜੇ ਕਿ ਦੁਸ਼ਮਣਾਂ ਦੇ ਹੋਸ਼ ਟਿਕਾਣੇ ਆ ਗਈ ਤੇ ਲੜਦੇ ਲੜਦੇ ਸਭ ਸ਼ਹੀਦ ਹੋ ਗਏ। ਇੰਜ ਖਦਰਾਣੇ ਦੀ ਧਰਤੀ ਤੇ ਇਸ ਯੁੱਧ ਵਿੱਚ ਗੁਰੂ ਸਾਹਿਬ ਨੂੰ ਇਹਨਾਂ 40 ਸਿੰਘਾਂ ਨੇ ਆਪਣੀ ਅਦੁੱਤੀ ਬਹਾਦਰੀ ਤੇ ਦਲੇਰੀ ਦਾ ਸਬੂਤ ਦਿੱਤਾ। ਲੜਦੇ ਲੜਦੇ ਤਕਰੀਬਨ ਸਾਰੇ ਸਿੱਖ ਸ਼ਹੀਦ ਹੋ ਗਏ। ਕਈ ਮੀਲਾਂ ਦਾ ਸਫ਼ਰ, ਉੱਤੋਂ ਸਿੰਘਾਂ ਨਾਲ ਜਾਨ ਤੋੜ ਮੁਕਾਬਲਾ, ਗਰਮੀ ਦੀ ਰੁੱਤ, ਵੈਰੀ ਤ੍ਰੇਹ ਨਾਲ ਹੌਂਕਣ ਲੱਗਾ। ਜਿੱਥੇ ਗੁਰੂ ਸਾਹਿਬ ਦਾ ਕਬਜ਼ਾ ਸੀ, ਉੱਥੇ ਪਾਣੀ ਚਾਰੋਂ ਤਰਫੋਂ ਇਕੱਠਾ ਕੀਤਾ ਹੋਇਆ ਸੀ ਤੇ ਲੋਕਾਂ ਦੀਆਂ ਸਾਲ ਭਰ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ ਸੀ। ਚੌਧਰੀ ਕਪੂਰਾ, ਜਿਸ ਦੀ ਹਮਦਰਦੀ ਗੁਰੂ ਸਾਹਿਬ ਨਾਲ ਸੀ, ਪਰ ਉਹ ਵਜ਼ੀਰ ਖਾਨ ਦੀ ਫੌਜ ਨਾਲ ਆਇਆ ਸੀ। ਉਸ ਨੇ ਦੱਸਿਆ ਕਿ ਅੱਗੇ 30 ਮੀਲ ਦੀ ਦੂਰੀ ਤੱਕ ਪਾਣੀ ਨਹੀਂ ਹੈ, ਪਿੱਛੇ 10 ਮੀਲ ਦੀ ਦੂਰੀ ਤੇ ਪਾਣੀ ਮਿਲ ਜਾਵੇਗਾ। ਹੋਰ ਲੜਨ ਦੀ ਹਿੰਮਤ ਨਹੀਂ ਸੀ ਉਹਨਾਂ ਵਿੱਚ।
ਪਿੱਛੇ ਪਰਤਣਾ ਹੀ ਉਹਨਾਂ ਨੇ ਠੀਕ ਸਮਝਿਆ। ਗੁਰੂ ਸਾਹਿਬ ਦੀ ਜਿੱਤ ਹੋਈ, ਅਕਾਲ ਪੁਰਖ ਦੀ ਜਿੱਤ ਹੋਈ। ਗੁਰੂ ਸਾਹਿਬ ਢਾਬ ਤੋਂ ਥੱਲੇ ਆਏ, ਅਕਾਲ ਪੁਰਖ ਦਾ ਧੰਨਵਾਦ ਕੀਤਾ। ਸ਼ਹੀਦ ਸਿੰਘਾਂ ਨੂੰ ਮੇਰਾ 5000, ਮੇਰਾ 10,000 ਕਹਿ ਕੇ ਨਵਾਜਿਆ। ਇੱਕ ਇੱਕ ਨੂੰ ਆਪਣੀ ਗੋਦੀ ਵਿੱਚ ਲਿਆ, ਮੂੰਹ ਸਾਫ਼ ਕੀਤਾ, ਅਸੀਸਾਂ ਦਿੱਤੀਆਂ। ਅਖੀਰ ਮਹਾਂ ਸਿੰਘ ਕੋਲ ਆਏ। ਉਸ ਦਾ ਸਵਾਸ ਚੱਲ ਰਿਹਾ ਸੀ। ਮੂੰਹ ਵਿੱਚ ਪਾਣੀ ਪਾਇਆ। ਜਦ ਉਸ ਨੂੰ ਥੋੜ੍ਹੀ ਹੋਸ਼ ਆਈ, ਗੁਰੂ ਸਾਹਿਬ ਨੇ ਉਸ ਦਾ ਅੰਤਮ ਸਮਾਂ ਜਾਣ ਕੇ ਕਿਹਾ, ਕੁਝ ਮੰਗ ਲੈ, ਮੇਰਾ ਸਿਰ ਤੁਹਾਡੀ ਗੋਦੀ ਵਿੱਚ ਹੈ, ਇਸ ਤੋਂ ਵੱਧ ਮੈਨੂੰ ਕੀ ਚਾਹੀਦਾ ਹੈ? ਉਸ ਦੀਆਂ ਅੱਖਾਂ ਵਿੱਚ ਅੱਥਰੂ ਸਨ। ਗੁਰੂ ਸਾਹਿਬ ਨੇ ਫੇਰ ਕਿਹਾ, ਸਿੱਖਾ ਕੁਝ ਮੰਗ ਲੈ। ਤਾਂ ਮਹਾਂ ਸਿੰਘ ਨੇ ਕਿਹਾ, ਤੁਸੀਂ ਤਰੁੱਠੇ ਹੋ ਤਾਂ ਜਿਹੜਾ ਬੇਦਾਵਾ ਅਸੀਂ ਦੇ ਕੇ ਆਏ ਸੀ ਉਸ ਨੂੰ ਫਾੜ ਦਿਓ। ਗੁਰੂ ਸਾਹਿਬ ਨੇ ਝੱਟ ਕਮਰ ਕੱਸੇ ਵਿੱਚੋਂ ਬੇਦਾਵਾ ਕੱਢਿਆ ਤੇ ਪਾੜ ਦਿੱਤਾ। ਕਹਿਣ ਲੱਗੇ, ਬੇਦਾਵਾ ਤਾਂ ਤੁਸੀਂ ਦਿੱਤਾ ਸੀ, ਅਸਾਂ ਨੇ ਤਾਂ ਕਦੀ ਤੁਹਾਨੂੰ ਆਪਣੇ ਤੋਂ ਅਲੱਗ ਨਹੀਂ ਕੀਤਾ। ਭਾਈ ਮਹਾਂ ਸਿੰਘ ਨੇ ਗੁਰੂ ਸਾਹਿਬ ਦੀ ਨਿੱਘੀ ਗੋਦ ਵਿੱਚ ਸਵਾਸ ਤਿਆਗ ਦਿੱਤੇ। ਗੁਰੂ ਸਾਹਿਬ ਨੇ ਭਾਈ ਮਹਾਂ ਸਿੰਘ ਦੀ ਸਹਿਕਦੀ ਖਾਹਿਸ਼ ਨੂੰ ਜ਼ਿੰਦਗੀ ਦਿੱਤੀ। ਫਿਰ ਉਹ ਮਾਈ ਭਾਗੋ ਕੋਲ ਗਏ, ਜੋ ਬੁਰੀ ਤਰ੍ਹਾਂ ਜ਼ਖਮੀ ਹੋ ਚੁੱਕੀ ਸੀ ਪਰ ਜਿੰਦਾ ਸੀ। ਗੁਰੂ ਸਾਹਿਬ ਨੇ ਆਪਣੀ ਨਿਗਰਾਨੀ ਹੇਠ ਉਸ ਦਾ ਇਲਾਜ ਕਰਵਾਇਆ। ਉਸ ਦੇ ਦੋਨੋਂ ਭਰਾ ਇਸ ਜੰਗ ਵਿੱਚ ਸ਼ਹੀਦ ਹੋ ਚੁੱਕੇ ਸਨ। ਉਹ ਵਾਪਸ ਨਹੀਂ ਗਈ। ਸ਼ਹੀਦਾਂ ਦਾ ਸੰਸਕਾਰ ਕਰਕੇ ਉਹਨਾਂ ਨੂੰ ਮੁਕਤੀ ਦਾ ਅਸ਼ੀਰਵਾਦ ਦਿੱਤਾ। ਜਿੱਥੇ ਦੂਜੇ ਸ਼ਹੀਦਾਂ ਨੂੰ 5000, 10,000 ਆਖਿਆ, ਉੱਥੇ ਮਾਤਾ ਜੀ ਨੂੰ ਉੱਚ ਆਤਮਿਕ ਅਵਸਥਾ ਪ੍ਰਦਾਨ ਕੀਤੀ। ਅੰਮ੍ਰਿਤ ਛਕ ਕੇ Mata Bhag Kaur ਅੰਤ ਤੱਕ ਗੁਰੂ ਸਾਹਿਬ ਦੀ ਸੇਵਾ ਵਿੱਚ ਰਹੀ। ਜਦ ਗੁਰੂ ਸਾਹਿਬ ਜੋਤੀ ਜੋਤ ਸਮਾਏ ਤਾਂ ਮਾਈ ਭਾਗੋ ਜਨਵਾੜੇ ਬਿੱਦਰ ਕਰਨਾਟਕਾ ਚਲੀ ਗਈ, ਪਰ ਉਹ ਪੰਜਾਬ ਕਿਉਂ ਨਹੀਂ ਗਈ, ਇਹ ਗੱਲ ਹਜੇ ਵੀ ਖੋਜ ਕਰਨ ਦੀ ਹੈ। ਖੈਰ, ਕੁਝ ਇਤਿਹਾਸਕਾਰ ਜਨਵਾੜੇ ਗਏ, ਜਿੱਥੇ ਸਿਰਫ ਉਹਨਾਂ ਮਾਤਾ ਭਾਗੋ ਦੀ ਅੰਤਮ ਇੱਛਾ ਬਾਰੇ ਪਤਾ ਲੱਗ ਸਕਿਆ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੇਰਾ ਸੰਸਕਾਰ ਚਾਹੇ ਇੱਥੇ ਹੀ ਕਰ ਦੇਣਾ, ਪਰ ਮੇਰੇ ਫੁੱਲ ਹਜ਼ੂਰ ਸਾਹਿਬ ਭੇਜ ਦੇਣੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।